ਦੇਖ ਨਹੀਂ ਰਿਹਾ ਕਾਟਾ।
ਅੱਧਾ ਨੰਬਰ ਵੀ ਆ ਗਿਆ।
ਪੜ੍ਹ ਇਹਨਾਂ ਨੰਬਰ।
ਮੈਂ ਅੱਜ ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ S B I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ। ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ, ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੌਕ ਲਾ ਕੇ ਚਲਾ ਗਿਆ ਸੀ। ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੌਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੌਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈ।
ਕਿੰਨਾ ਕੈਸ਼ ਇਸ ਬਾਰੇ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ। ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਉੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਨਾ, ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਚੱਲਦੇ ਵੀ ਸੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਝ ਨਹੀਂ ਤੁਹਾਨੂੰ ਅੰਦਰ ਕੈਮਰੇ ਲੱਗੇ ਹੋਏ ਆ।
ਕਿੱਦਾਂ ਏਟੀਐਮ ਦੇ ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ।